ਇੱਕ ਵਾਰ ਫੇਰ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਅੱਥਰੂ ਗੈਸ ਦੇ ਗੋਲੇ ਨਾਲ, ਡਰੋਨ ਦੇ ਨਾਲ ਹਮਲੇ ਕੀਤੇ ਜਾ ਰਹੇ ਆ ਤੇ ਇੱਕ ਵਾਰ ਫੇਰ ਤਣਾਅਮਈ ਮਾਹੌਲ ਜਿਹੜਾ ਹੈ ਸ਼ੰਭੂ ਬਾਰਡਰ ਤੇ ਦਿਖਾਈ ਦੇ ਸਕਦਾ। ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਡਰੋਨ ਦੇ ਰਾਹੀਂ ਸਿੱਧੇ ਹਮਲੇ ਕੀਤੇ ਜਾ ਰਹੇ ਆ ਤੇ ਇੱਕ ਮਾਹੌਲ ਜਿਹੜਾ ਹੈ ਭੀੜ ਨੂੰ ਖਦੇੜਿਆ ਜਾ ਰਿਹਾ ਕਿ ਜਿਹੜੇ ਵਿਅਕਤੀ ਅੱਗੇ ਜਾਣਾ ਚਾਹੁੰਦੇ ਆ, ਉਹਨਾਂ ਨੂੰ ਸੀਸੀਟੀਵੀ ਕੈਮਰਿਆਂ ਰਾਹੀਂ ਦੇਖਿਆ ਜਾ ਰਿਹਾ ਹੈ ਕਿ ਕਿੱਥੇ ਕਿੱਥੇ ਕੌਣ ਕੌਣ ਖੜ੍ਹਾ ਹੈ। ਗੋਲੇ ਜਿਹੜੇ ਆ ਦਾਗੇ ਜਾ ਚੁੱਕੇ ਆ। ਡਰੋਨ ਜਿਹੜਾ ਹੈ ਉਹ ਪੰਜਾਬ ਦੀ ਹੱਦ ਦੇ ਅੰਦਰ ਆ ਕੇ ਪੂਰੀ ਤਰ੍ਹਾਂ ਦੇਖ ਰਿਹਾ ਕਿ ਕਿੱਥੇ ਗੋਲਾ ਸੁੱਟਣਾ ਹੈ ਤੇ ਕਿੱਥੇ ਜ਼ਿਆਦਾ ਭੀੜ ਹੈ, ਖਦੇੜਨੀ ਹੈ। ਤੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਵੱਲੋਂ ਵੀ ਇਹ ਅਪੀਲਾਂ ਕੀਤੀਆਂ ਜਾ ਰਹੀਆਂ ਕਿ ਗੱਲਬਾਤ ਦਾ ਸਿਲਸਿਲਾ ਦੁਬਾਰਾ ਚੱਲੇਗਾ। ਸੁਣ ਸਕਦੇ ਹੋ ਕਿ ਬਾਰ-ਬਾਰ ਅੱਥਰੂ ਗੈਸ ਦੇ ਗੋਲੇ, ਪੇਚਾ ਪੈ ਚੁੱਕਾ ਹੈ, ਡਰੋਨ ਦਾ ਪੇਚਾ ਪਤੰਗ ਨਾਲ ਪੈ ਚੁੱਕਾ ਹੈ। ਡਰੋਨ ਦਾ ਪੇਚਾ ਪਤੰਗ ਨਾਲ, ਦੇਖ ਸਕਦੇ ਹੋ ਤੁਸੀਂ, ਡਰੋਨ ਦੇ ਨਾਲ ਪਤੰਗ ਨਾਲ ਪੇਚਾ ਜਿਹੜਾ ਪੈ ਚੁੱਕਾ ਹੈ ਤੇ ਡਰੋਨ ਫੇਰ ਪੰਜਾਬ ਦੀ ਹੱਦ ਵੱਲ ਵਧਿਆ ਹੈ। ਤੁਸੀਂ ਵੇਖ ਸਕਦੇ ਹੋ ਤਸਵੀਰਾਂ, ਪੰਜਾਬ ਦੀ ਹੱਦ ਵੱਲ ਵਧਦਾ ਹੋਇਆ ਡਰੋਨ। ਅੱਥਰੂ ਗੈਸ ਦੇ ਗੋਲੇ ਦਾਗ ਕੇ ਭੀੜ ਨੂੰ ਖਦੇੜਿਆ ਜਾ ਰਿਹਾ ਹੈ। ਸਾਡੇ ਬਿਲਕੁਲ ਸਿਰ ਦੇ ਉੱਤੇ ਹੈ, ਸਾਡੇ ਬਿਲਕੁਲ ਸਿਰ ਦੇ ਉੱਤੇ ਹੈ ਡਰੋਨ। ਤਸਵੀਰਾਂ ਵੇਖ ਸਕਦੇ ਹੋ ਤੁਸੀਂ। ਹਾਂ, ਸਿੱਧੇ ਗੋਲੇ ਦਾਗੇ ਜਾ ਰਹੇ ਆ ਡਰੋਨ ਦੇ ਰਾਹੀਂ। ਡਰੋਨ ਦੇ ਰਾਹੀਂ ਜਿਹੜੇ ਇੱਕ ਭੀੜ ਨੂੰ ਪਿੱਛੇ ਧੱਕਣ ਲਈ ਇੱਕ ਮੈਸੇਜ ਸਿੱਧਾ ਤੌਰ ਤੇ ਦਿੱਤਾ ਜਾ ਰਿਹਾ ਕਿ ਹੁਣ ਜਿਹੜੀ ਹੈਗੀ ਆਰ ਪਾਰ ਦੀ ਲੜਾਈ ਵੀ ਹੋ ਸਕਦੀ ਹੈ ਜੇ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ, ਸ਼ੰਭੂ ਬਾਰਡਰ ਤੇ ਮੌਜੂਦ ਹਾਂ, ਜਿੱਥੇ ਕਿਸਾਨ ਜਥੇਬੰਦੀਆਂ ਨੇ ਦਿੱਲੀ ਵੱਲ ਕੂਚ ਕਰਨਾ ਸੀ, ਕਿਉਂਕਿ 21 ਤਰੀਕ ਨੂੰ ਦਿੱਲੀ ਵੱਲ ਕੂਚ ਕਰਨ ਦਾ ਫੈਸਲਾ ਕੀਤਾ ਸੀ, ਪਰੰਤੂ ਜਿਸ ਤਰ੍ਹਾਂ ਰਾਤ ਤੋਂ ਹੀ ਇਸ ਦੀ ਤਿਆਰੀ ਕਰ ਲਈ ਗਈ, ਬਹੁਤ ਸਾਰੇ ਨੌਜਵਾਨਾਂ ਨੇ ਇੱਥੇ ਸ਼ੰਭੂ ਬਾਰਡਰ ਤੇ ਕੱਟੇ ਤੱਕ ਲਿਆਂਦੇ, ਜੇਸੀਬੀ ਮਸ਼ੀਨਾਂ ਲਿਆਂਦੀਆਂ, ਪੋਕਲੇਨ ਮਸ਼ੀਨਾਂ ਲਿਆਂਦੀਆਂ, ਤਾਂ ਕਿ ਜਿਹੜਾ ਹਰਿਆਣਾ ਵਾਲੇ ਪੱਖ ਤੋਂ ਬਾਰਡਰ ਲੱਗਿਆ ਉਸ ਨੂੰ ਖਦੇੜਿਆ ਜਾ ਸਕੇ। ਪਰੰਤੂ ਜਿਵੇਂ ਹੀ ਸਵੇਰੇ ਚੜ੍ਹਦੀ ਕਲਾ ਦੀ ਅਰਦਾਸ ਕਰਕੇ ਕਿਸਾਨ ਜਥੇਬੰਦੀਆਂ ਨੇ ਦਿੱਲੀ ਵੱਲ ਕੂਚ ਕਰਨਾ ਸੀ, ਇੱਕ ਵਾਰ ਤਾਂ ਮਾਹੌਲ ਤਣਾਅਮਈ ਬਣਦਾ ਦਿਖਾਈ ਦਿੱਤਾ। ਇਸ ਤੋਂ ਪਹਿਲਾਂ ਕਿ ਕਿਸਾਨ ਜਥੇਬੰਦੀਆਂ ਦਿੱਲੀ ਵੱਲ ਕੂਚ ਕਰਦੀਆਂ, ਹੁਣ ਇੱਕ ਕਾਲ ਫੇਰ ਗੱਲਬਾਤ ਦੀ ਸਾਹਮਣੇ ਆ ਰਹੀ ਹੈ ਕਿ ਸਰਕਾਰ ਵਾਲੇ ਪੱਖ ਤੋਂ ਪੰਜਵੇਂ ਗੇੜ ਦੀ ਬੈਠਕ ਜਿਹੜੀ ਹੈ ਹੋਣ ਜਾ ਰਹੀ ਹੈ। ਇਸ ਤਰ੍ਹਾਂ ਦਾ ਇੱਕ ਸੁਨੇਹਾ ਕਿਸਾਨ ਜਥੇਬੰਦੀਆਂ ਤੱਕ ਪੁੱਜ ਗਿਆ ਹੈ। ਇਸ ਕਰਕੇ ਦੋਨੇ ਪੱਖ ਤੋਂ ਸ਼ੰਭੂ ਬਾਰਡਰ ਦੇ ਉੱਤੇ ਸ਼ਾਂਤੀ ਵਿਖਾਈ ਦੇ ਰਹੀ ਹੈ। ਸ਼ਾਂਤੀ ਦਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਦੋਨੇ ਪੱਖਾਂ ਤੋਂ ਤਣਾਅ ਸਾਹਮਣੇ ਆਵੇ ਤਾਂ ਕਿਤੇ ਨਾ ਕਿਤੇ ਹਾਲਾਤ ਤਣਾਅਮਈ ਬਣਦੇ ਵਿਖਾਈ ਦਿੰਦੇ ਆ ਤੇ ਜਿਹੜੀਆਂ ਮੰਗਾਂ ਨੂੰ ਲੈ ਕੇ ਰੇੜਕਾ ਚੱਲ ਰਿਹਾ, ਉਸੇ ਤਰ੍ਹਾਂ ਬਰਕਰਾਰ ਹੈ। ਜੇ ਦੇਖ ਲਿਆ ਜਾਵੇ ਤਾਂ ਕਿਤੇ ਨਾ ਕਿਤੇ ਕੇਂਦਰ ਸਰਕਾਰ ਜਿਹੜੀ ਹੈ ਉਹ ਜ਼ਬਰ ਦੇ ਨਾਲ ਇਹਨਾਂ ਦਾ ਸਬਰ ਪਰਖ ਰਹੀ ਹੈ ਤੇ ਇਹਨਾਂ ਦਾ ਸਬਰ ਦਾ ਬੰਨ੍ਹ ਵੀ ਕਿਤੇ ਨਾ ਕਿਤੇ ਟੁੱਟਦਾ ਨਜ਼ਰ ਆਉਂਦਾ ਹੈ। ਬਹੁਤ ਸਾਰੇ ਨੌਜਵਾਨਾਂ ਨੇ ਇਸ ਦੀ ਤਿਆਰੀ ਕੀਤੀ ਹੋਈ ਸੀ ਕਿ ਦਿੱਲੀ ਵੱਲ ਕੂਚ ਕਰਨਾ ਹੈ। ਇਸੇ ਕਰਕੇ ਰਾਤ ਸਾਰੀ ਜਾਗ ਕੇ ਇਹ ਤਿਆਰੀ ਕੀਤੀ ਗਈ, ਪਰੰਤੂ ਸਮੇਂ ਨੂੰ ਭਾਂਪਦਿਆਂ ਸਰਕਾਰਾਂ ਨੇ, ਪ੍ਰਸ਼ਾਸਨ ਨੇ ਵੀ ਵੱਡੀ ਤਿਆਰੀ ਕੀਤੀ ਹੋਈ ਹੈ। ਡੀਜੀਪੀ ਦੇ ਹੁਕਮ ਆ ਜਾਂਦੇ ਆ ਕਿ ਜੇਸੀਬੀ ਮਸ਼ੀਨਾਂ ਹਟਾਓ। ਜਿਹੜੇ ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਡਟੇ ਹੋਏ ਨੇ, ਉੱਥੇ ਬਹੁਤ ਸਾਰੇ ਨੌਜਵਾਨਾਂ ਨੇ ਜੇਸੀਬੀ ਮਸ਼ੀਨਾਂ ਲਿਆਂਦੀਆਂ, ਕੱਟੇ ਲਿਆਂਦੇ ਤੇ ਤਿਆਰੀ ਕੀਤੀ। ਪਰੰਤੂ ਹੁਣ ਜਿਵੇਂ ਹੀ ਅੱਜ ਸਵੇਰੇ ਦਿੱਲੀ ਵੱਲ ਕੂਚ ਕਰਨਾ ਸੀ ਤੇ ਪੰਜਵੇਂ ਗੇੜ ਦੀ ਬੈਠਕ ਨੇ ਇੱਕ ਵਾਰ ਫੇਰ ਮਾਹੌਲ ਜਿਹੜਾ ਹੈ ਕਿਤੇ ਨਾ ਕਿਤੇ ਉੱਥੇ ਖੜਾ ਕਰ ਦਿੱਤਾ ਹੈ ਜਿੱਥੇ ਪਹਿਲੀਆਂ ਬੈਠਕਾਂ ਦੇ ਵਿੱਚ ਖੜਾ ਨਜ਼ਰ ਆਇਆ ਸੀ। ਬਹੁਤ ਸਾਰੇ ਨੌਜਵਾਨ ਵੀ ਨੇ, ਉਹਨਾਂ ਨਾਲ ਗੱਲਬਾਤ ਕਰਕੇ ਜਾਣਾਂਗੇ ਕਿ ਜਿਸ ਤਰ੍ਹਾਂ ਦਾ ਜੋਸ਼ ਜਿਹੜਾ ਨੌਜਵਾਨਾਂ ਦੇ ਵਿੱਚ ਦਿਖਾਈ ਦੇ ਰਿਹਾ ਹੈ, ਇਹ ਜੋਸ਼ ਵੀ ਕਿਤੇ ਨਾ ਕਿਤੇ ਬਹੁਤੀ ਦੇਰ ਸਟੇਬਲ ਨਹੀਂ ਰਹਿ ਸਕਦਾ, ਕਿਉਂਕਿ ਨੌਜਵਾਨਾਂ ਦੇ ਸਬਰ ਦੇ ਬੰਨ੍ਹ ਨੂੰ ਬੰਨ੍ਹ ਕੇ ਰੱਖਣਾ ਵੱਡੇ ਇਮਤਿਹਾਨ ਦੀ ਘੜੀ ਹੈ। ਹੁਣ ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਹੁਣ ਕੀ ਸਰਕਾਰ ਦੀ ਅਪੀਲ ਨੂੰ ਮੰਨ ਲਿਆ ਹੈ, ਜਿਹੜੀ ਪੰਜਵੇਂ ਗੇੜ ਦੀ ਬੈਠਕ ਹੋਣੀ ਹੈ, ਉਸ ਬੈਠਕ ਦੇ ਵਿੱਚ ਕੀ ਇਹ ਮਾਮਲਾ ਹੱਲ ਹੁੰਦਾ ਵਿਖਾਈ ਦੇ ਰਿਹਾ? ਕਿਉਂਕਿ ਐਮਐਸਪੀ ਦੇ ਉੱਤੇ ਕਾਨੂੰਨ ਬਣਾਏ ਜਾਣ ਨੂੰ ਲੈ ਕੇ ਕਿਸਾਨ ਆਗੂ ਕਿਤੇ ਵੀ ਮੰਨਦੇ ਨਜ਼ਰ ਨਹੀਂ ਆ ਰਹੇ। ਤੇ ਦੂਜੇ ਪਾਸੇ ਐਸਕੇਐਮ ਨੇ ਵੀ ਜਿਹੜੀ 21 ਤਰੀਕ ਨੂੰ ਚੰਡੀਗੜ੍ਹ ਦੇ ਪੰਜਾਬ ਭਵਨ ਵਿਖੇ ਇੱਕ ਬੈਠਕ ਰੱਖੀ ਸੀ, ਉਹ ਮੁਲਤਵੀ ਕਰਨ ਤੋਂ ਬਾਅਦ ਵੀ ਉਹ 22 ਤਰੀਕ ਨੂੰ ਬੈਠਕ ਰੱਖ ਲਈ ਹੈ। ਤੇ ਦੂਸਰੇ ਪਾਸੇ ਪੰਜਵੇਂ ਗੇੜ ਦੀ ਬੈਠਕ ਜਿਹੜੀ ਹੈ, ਉਹ ਹੁਣ jagjitsinghdalewal, sarwansinghpandher ਤੇ ਬਹੁਤ ਸਾਰੇ ਆਗੂਆਂ ਦੇ ਵਿਚਕਾਰ ਜਿਹੜੀ ਹੈ ਸਰਕਾਰ ਦੇ ਮੰਤਰੀਆਂ ਦੇ ਨਾਲ ਹੋਏਗੀ। ਹੁਣ ਵੇਖਣਾ ਹੋਏਗਾ ਕਿ ਸਰਕਾਰ ਵਾਲੇ ਪੱਖ ਤੋਂ ਕਿਹੜਾ ਪੈਂਤੜਾ ਚੱਲਿਆ ਜਾਂਦਾ ਹੈ, ਕਿਉਂਕਿ ਚੌਥੇ ਗੇੜ ਦੀ ਬੈਠਕ ਦੇ ਵਿੱਚ ਤਾਂ ਚਾਰ ਫਸਲਾਂ ਦੇ ਉੱਤੇ ਐਮਐਸਪੀ ਨੂੰ ਲੈ ਕੇ ਪ੍ਰਸਤਾਵ ਰੱਖਿਆ ਗਿਆ ਸੀ, ਪਰੰਤੂ ਕਿਤੇ ਨਾ ਕਿਤੇ ਬਹੁਤ ਸਾਰੀਆਂ ਚਰਚਾਵਾਂ ਬਾਹਰ ਆਈਆਂ ਕਿ ਕਿਤੇ ਨਾ ਕਿਤੇ ਕਿਸਾਨ ਆਗੂ ਮੰਨਦੇ ਨਜ਼ਰ ਆ ਰਹੇ ਹੈ ਤੇ ਇੱਕ ਵੱਡਾ ਦਬਾਅ ਕਿਸਾਨ ਆਗੂਆਂ ਤੇ ਕਿਸਾਨ ਜਥੇਬੰਦੀਆਂ ਦੇ ਅੱਗੇ ਵੀ ਨਜ਼ਰ ਆ ਰਿਹਾ ਹੈ। ਇਸੇ ਕਰਕੇ ਕਿਸਾਨ ਆਗੂਆਂ ਨੇ ਹੁਣ ਦਿੱਲੀ ਵੱਲ ਵਧਣਾ ਚਾਹਿਆ, ਪਰੰਤੂ ਜਿਵੇਂ ਹੀ 21 ਤਰੀਕ ਨੂੰ ਕਿਸਾਨ ਜਥੇਬੰਦੀਆਂ ਤੇ ਬਹੁਤ ਸਾਰੇ ਨੌਜਵਾਨ ਦਿੱਲੀ ਵੱਲ ਕੂਚ ਕਰਨਾ ਚਾਹੁੰਦੇ ਸੀ, ਤਾਂ ਹਰਿਆਣਾ ਵਾਲੇ ਪੱਖ ਤੋਂ ਵੀ ਬਾਰਡਰ ਜਿਹੜਾ ਹੋਰ ਸਖਤ ਕੀਤਾ ਗਿਆ ਹੈ, ਵੱਡੀ ਤੈਨਾਤੀ ਕੀਤੀ ਗਈ ਹੈ। ਤੇ ਸਵੇਰੇ ਇੱਕ ਵਾਰ ਤਾਂ ਮਾਹੌਲ ਤਣਾਅਮਈ ਬਣਿਆ ਸੀ, ਜਦੋਂ ਚੜ੍ਹਦੀ ਕਲਾ ਦੀ ਅਰਦਾਸ ਕਰਕੇ ਨੌਜਵਾਨ ਇੱਥੋਂ ਦਿੱਲੀ ਵੱਲ ਕੂਚ ਕਰਨਾ ਚਾਹੁੰਦੇ ਸੀ। ਜਿਵੇਂ ਹੀ ਨੌਜਵਾਨਾਂ ਦਾ ਵੱਡਾ ਕਾਫਲਾ, ਕਿਸਾਨ ਆਗੂਆਂ ਦਾ ਵੱਡਾ ਕਾਫਲਾ ਦਿੱਲੀ ਕੂਚ ਕਰਨਾ ਚਾਹੁੰਦਾ ਸੀ, ਤਾਂ ਸਾਹਮਣੇ ਤੋਂ ਉਹੀ ਜਵਾਬ ਆਇਆ ਜੋ ਅੱਜ ਤੋਂ 7 ਦਿਨ ਪਹਿਲਾਂ ਹੋ ਰਿਹਾ ਸੀ। ਅੱਥਰੂ ਗੈਸ ਦੇ ਗੋਲੇ ਛੱਡੇ ਜਾਂਦੇ ਆ ਤੇ ਡਰੋਨ ਰਾਹੀਂ ਪੂਰੀ ਸਮੀਖਿਆ ਇਸ ਗੱਲ ਦੇ ਉੱਤੇ ਕੀਤੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਕਿਸਾਨ ਜਥੇਬੰਦੀਆਂ ਨੂੰ ਇੱਥੇ ਬੰਨ੍ਹ ਕੇ ਰੱਖਣਾ ਹੈ ਜਾਂ ਕਿੰਨੇ ਦਿਨ ਹੋਰ ਕਿਸਾਨ ਜਥੇਬੰਦੀਆਂ ਨੂੰ ਇੱਥੇ ਬੰਨ੍ਹ ਕੇ ਰੱਖਿਆ ਜਾ ਰਿਹਾ ਹੈ। ਦੂਜੇ ਪਾਸੇ ਲੋਕ ਸਭਾ ਦੀਆਂ ਚੋਣਾਂ ਤੇ ਇੱਕ ਪਾਸੇ ਕਿਸਾਨ ਸੰਘਰਸ਼ ਤੇ ਕਿਸਾਨੀ ਮੰਗਾਂ ਨੂੰ ਲੈ ਕੇ ਜਿਹੜਾ ਇੱਕ ਵੱਡਾ ਰੇੜਕਾ ਦਿਖਾਈ ਦੇ ਰਿਹਾ ਹੈ, ਉਹ ਵੀ ਕਿਤੇ ਨਾ ਕਿਤੇ ਹੱਲ ਹੁੰਦਾ ਵਿਖਾਈ ਨਹੀਂ ਦੇ ਰਿਹਾ। ਹੁਣ ਜਿਹੜੀ ਪੰਜਵੇਂ ਗੇੜ ਦੀ ਬੈਠਕ ਹੋਣ ਜਾ ਰਹੀ ਹੈ, ਇਹ ਵੇਖਣਾ ਹੋਏਗਾ ਕਿ ਪੰਜਵੇਂ ਗੇੜ ਦੀ ਬੈਠਕ ਦੇ ਵਿੱਚ ਕੇਂਦਰ ਵਾਲੇ ਪੱਖ ਤੋਂ ਕਿਸ ਤਰ੍ਹਾਂ ਦਾ ਪ੍ਰਸਤਾਵ ਕਿਸਾਨ ਆਗੂਆਂ ਦੇ ਅੱਗੇ ਰੱਖਿਆ ਜਾਂਦਾ ਹੈ। ਕੀ ਕਿਸਾਨ ਆਗੂ ਉਸ ਪ੍ਰਸਤਾਵ ਨਾਲ ਸਹਿਮਤ ਹੁੰਦੇ ਨਜ਼ਰ ਆਉਂਦੇ ਹੈ? ਤਾਂ ਕਿਤੇ ਨਾ ਕਿਤੇ ਇੱਕ ਵੱਡਾ ਮਸਲਾ ਜਿਹੜਾ ਹੈ ਉਹ ਹੁਣ ਇਸ ਗੱਲ ਤੇ ਅੜਿਆ ਹੋਇਆ ਕਿ ਕਿਸਾਨ ਕਦੋਂ ਮੰਨਣਗੇ, ਸਰਕਾਰ ਕਿਹੜਾ ਢੁਕਵਾਂ ਪ੍ਰਸਤਾਵ ਲੈ ਕੇ ਆਉਂਦੀ ਹੈ ਜਿਹਦੇ ਨਾਲ ਕਿਸਾਨ ਜਥੇਬੰਦੀਆਂ ਦਾ ਸੰਘਰਸ਼ ਜਿਹੜਾ ਹੈ ਉਹ ਸਮਾਪਤ ਜਿਹੜਾ ਹੈ ਕਰਵਾਇਆ ਜਾ ਸਕਦਾ ਹੈ। ਫਿਲਹਾਲ ਸ਼ੰਭੂ ਬਾਰਡਰ ਤੇ ਦੋਨਾਂ ਪੱਖਾਂ ਤੋਂ ਸ਼ਾਂਤੀ ਬਰਕਰਾਰ ਹੈ। ਕਿਸਾਨ ਆਗੂ ਜਿਹੜੇ ਹੈ ਉਹ ਬਾਰ-ਬਾਰ ਨੌਜਵਾਨਾਂ ਨੂੰ ਅਪੀਲ ਕਰ ਰਿਹਾ ਹੈ ਕਿ ਆਪਣੇ ਜੋਸ਼ ਨੂੰ ਸੰਭਾਲ ਕੇ ਰੱਖੋ ਤੇ ਜਿਹੜਾ ਹੋਸ਼ ਦੇ ਨਾਲ ਜਿਹੜਾ ਕਦਮ ਜਿਹੜਾ ਹੈ ਚੁੱਕਿਆ ਜਾਣਾ ਚਾਹੀਦਾ। ਕਈ ਵਾਰ ਅਜਿਹੇ ਲੋਕ ਕਿਸਾਨੀ ਮੋਰਚੇ ਜਾਂ ਸੰਘਰਸ਼ ਦੇ ਵਿੱਚ ਆ ਬਹਿੰਦੇ ਆ ਜਿਹਦੇ ਨਾਲ ਸੰਘਰਸ਼ ਨੂੰ ਸੱਟ ਵੱਜਦੀ ਹੈ, ਸੰਘਰਸ਼ ਤਾਰੋ ਪੀੜ ਹੁੰਦਾ ਹੈ ਤੇ ਇਸ ਕਰਕੇ ਕਿਸਾਨ ਆਗੂ ਚਾਹੁੰਦੇ ਆ ਕਿਤੇ ਨਾ ਕਿਤੇ ਮਾਹੌਲ ਨੂੰ ਸੁਖਾਵਾਂ ਰੱਖਿਆ ਜਾ ਸਕੇ। ਇਸ ਕਰਕੇ ਕਿਸਾਨ ਆਗੂ ਅਪੀਲਾਂ ਵੀ ਕਰਦੇ ਨਜ਼ਰ ਆ ਰਹੇ ਆ। ਹੁਣ ਵੇਖਣਾ ਹੋਏਗਾ ਕਿ ਪੰਜਵੇਂ ਗੇੜ ਦੀ ਬੈਠਕ ਦੇ ਵਿੱਚੋਂ ਕਿਸ ਤਰ੍ਹਾਂ ਦਾ ਮਾਮਲਾ ਨਿਕਲ ਕੇ ਸਾਹਮਣੇ ਆਉਂਦਾ। ਹੁਣ ਸ਼ੰਭੂ ਬਾਰਡਰ ਦੇ ਉੱਤੇ ਪਤੰਗ ਉਡਾਏ ਜਾ ਰਹੇ ਹੈ, ਇੱਕ ਤਕਰੀਰਾਂ ਵਾਲਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ ਤੇ ਤੁਸੀਂ ਵੇਖ ਸਕਦੇ ਹੋ ਕਿ ਨੌਜਵਾਨ ਜਿਹੜੇ ਹੈ ਉਹ ਪਤੰਗ ਉਡਾ ਕੇ ਮੌਜ ਮਸਤੀ ਕਰਦੇ ਨਜ਼ਰ ਆਉਂਦੇ ਆ। ਕੇਸਰੀ ਨਿਸ਼ਾਨ ਵੀ ਜਿਹੜੇ ਹੈ ਸ਼ੰਭੂ ਬਾਰਡਰ ਦੇ ਉੱਤੇ ਲੱਗੇ ਵਿਖਾਈ ਦਿੰਦੇ ਆ, ਜਿਹੜੇ ਤੁਹਾਡੇ ਹੌਸਲੇ ਨੂੰ ਵਧਾਉਂਦੇ ਆ, ਤੁਹਾਡੇ ਵਿੱਚ ਜੋਸ਼ ਪੈਦਾ ਕਰਦੇ ਆ, ਕਿਉਂਕਿ ਦੇਗ ਤੇਗ ਫਤਿਹ, ਪੰਥ ਕੀ ਜੀਤ ਹੋ, ਇਸ ਤਰ੍ਹਾਂ ਦੇ ਜੈਕਾਰੇ ਜਦੋਂ ਵੱਜਦੇ ਆ ਤਾਂ ਮਨੋਬਲ ਵੀ ਵੱਧਦਾ ਤੇ ਜੋਸ਼ ਵੀ ਵੱਧਦਾ ਹੈ। ਹੁਣ ਵੇਖਣਾ ਹੋਏਗਾ ਕਿ ਅਖੀਰ ਦੇ ਵਿੱਚ ਕਿਸਾਨ ਜਥੇਬੰਦੀਆਂ ਪੰਜਵੇਂ ਗੇੜ ਦੀ ਬੈਠਕ ਤੋਂ ਬਾਅਦ ਕਿਸ ਤਰ੍ਹਾਂ ਦਾ ਫੈਸਲਾ ਲੈਂਦੀਆਂ ਜਾਂ ਇਸੇ ਤਰ੍ਹਾਂ ਜਿਹੜਾ ਸੰਘਰਸ਼ ਸ਼ੰਭੂ ਬਾਰਡਰ ਤੇ 7-8 ਦਿਨਾਂ ਤੋਂ ਚੱਲ ਰਿਹਾ ਹੈ, ਕਿ ਇਹ ਇਸੇ ਤਰ੍ਹਾਂ ਜਾਰੀ ਰਹੇਗਾ, ਕਿ ਸਰਕਾਰ ਚਾਹੁੰਦੀ ਹੈ ਕਿ ਇਹਨਾਂ ਕਿਸਾਨ ਜਥੇਬੰਦੀਆਂ ਤੇ ਆਗੂਆਂ ਤੇ ਨੌਜਵਾਨਾਂ ਨੂੰ ਸ਼ੰਭੂ ਬਾਰਡਰ ਦੇ ਉੱਤੇ ਬੰਨ੍ਹ ਕੇ ਰੱਖਿਆ ਜਾ ਸਕੇ। ਕੈਮਰਾਮੈਨ ਗਣੇਸ਼ੀ ਘੁੰਮਣ ਦੇ ਨਾਲ ਕੰਵਰ ਸਿੰਘ ਬੇਦੀ, ਮਸਲ ਟੀਵੀ, ਪੰਜਾਬ।